ਸਤਿ ਸ਼੍ਰੀ ਅਕਾਲ ਜੀ, S K B Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਅੱਜ ਇੱਕ ਗੱਲ ਤੇ ਵਿਚਾਰ ਕਰਾਂਗੇ ਕਿ ਕਿਵੇਂ ਇੱਕ ਮੁੰਡੇ ਦੀ ਵੀ ਜ਼ਿੰਦਗੀ ਨਰਕ ਬਣ ਸਕਦੀ ਹੈ। ਰਵੀ ਇੱਕ ਮਿਡਲ ਕਲਾਸ ਪਰਿਵਾਰ ਦਾ ਮੁੰਡਾ ਸੀ। ਉਸ ਦੇ ਪਰਿਵਾਰ ਵਿੱਚ ਇੱਕ ਭਰਾ, ਇੱਕ ਭੈਣ ਤੇ ਮਾਂ-ਪਿਓ ਸੀ। ਤਿੰਨਾਂ ਭੈਣ ਭਰਾਵਾਂ ਨੂੰ ਮਾਂ-ਪਿਓ ਨੇ ਉੱਚ ਵਿੱਦਿਆ ਦਵਾਈ ਹੋਈ ਸੀ ਤੇ ਦੋਨਾਂ ਮੁੰਡਿਆਂ ਨੂੰ ਸਰਕਾਰੀ ਨੌਕਰੀਆਂ ਮਿਲੀਆਂ ਹੋਈਆਂ ਸੀ ਤੇ ਭੈਣ ਦਾ ਵਿਆਹ ਚੰਗੇ ਪਰਿਵਾਰ ਵਿੱਚ ਕਰ ਦਿੱਤਾ ਤੇ ਭੈਣ ਨੇ ਆਪਣੀ ਹੀ ਦਰਾਣੀ ਦੀ ਭੈਣ ਦਾ ਰਿਸ਼ਤਾ ਆਪਣੇ ਵੱਡੇ ਭਰਾ ਨੂੰ ਕਰਵਾ ਦਿੱਤਾ। ਪਹਿਲਾਂ ਪਹਿਲ ਸਭ ਬਹੁਤ ਵਧੀਆ ਸੀ, ਕੁੜੀ ਵੀ ਚੰਗੇ ਸਕੂਲ 'ਚ ਟੀਚਰ ਸੀ, ਪਰ ਜਿਵੇਂ ਹੀ ਛੋਟੇ ਭਰਾ ਦਾ ਵਿਆਹ ਹੋਇਆ ਤਾਂ ਸਾਰੇ ਪਰਿਵਾਰ ਵਿੱਚ ਕਲੇਸ਼ ਦਾ ਮਾਹੌਲ ਰਹਿਣ ਲੱਗ ਗਿਆ। ਨਿੱਤ ਦੇ ਝਗੜੇ ਦੇਖ ਕੇ ਛੋਟਾ ਭਰਾ ਘਰ ਛੱਡ ਕੇ ਕਿਰਾਏ ਤੇ ਰਹਿਣ ਲੱਗ ਗਿਆ ਤੇ ਹੌਲੀ-ਹੌਲੀ ਉਸਨੇ ਆਪਣਾ ਘਰ ਬਣਾ ਲਿਆ, ਕਿਉਂਕਿ ਉਹ ਦੋਨੋਂ ਜੀ ਸਰਕਾਰੀ ਨੌਕਰੀ ਕਰਦੇ ਸੀ ਤੇ ਵੱਡੀ ਨੂੰਹ ਸੱਸ ਸਹੁਰੇ ਨਾਲ ਸੀ। ਉਹ ਨਿੱਤ ਉਹਨਾਂ ਨਾਲ ਤੇ ਘਰ ਵਾਲੇ ਨਾਲ ਕਲੇਸ਼ ਕਰਦੀ ਰਹਿੰਦੀ, ਪਰ ਉਸ ਦੀ ਲੜਾਈ ਝਗੜੇ ਦਾ ਕੋਈ ਖਾਸ ਕਾਰਨ ਨਹੀਂ ਸੀ ਹੁੰਦਾ, ਬਸ ਉਹ ਇਕੱਲੀ ਰਹਿਣਾ ਚਾਹੁੰਦੀ ਸੀ। ਤੇ ਇਸ ਕਲੇਸ਼ ਵਿੱਚ ਰਵੀ ਦੇ ਪਿਤਾ ਜੀ ਖਤਮ ਹੋ ਗਏ, ਪਰ ਇੱਥੇ ਹੀ ਬਸ ਨਹੀਂ, ਉਹਨਾਂ ਨੇ ਆਪਣਾ ਜੱਦੀ ਘਰ ਵੇਚ ਤਾਏ ਚਾਚਿਆਂ ਤੋਂ ਪਾਸੇ ਘਰ ਲੈ ਲਿਆ ਤਾਂ ਜੋ ਉਹਨਾਂ ਨੇ ਉਹਨਾਂ ਦੇ ਕਲੇਸ਼ ਵਿੱਚ ਕੋਈ ਨਾ ਪੈ ਸਕੇ, ਜੋ ਕਿ ਠੀਕ ਵੀ ਸੀ, ਕਿਉਂਕਿ ਜਿੰਨਾ ਕੋਈ ਘਰ ਦੇ ਮਾਮਲਿਆਂ ਵਿੱਚ ਬਾਹਰ ਵਾਲਾ ਪੈਂਦਾ, ਓਨਾ ਹੀ ਗੱਲ ਵੱਧ ਜਾਂਦੀ ਹੈ। ਪਰ ਇੱਥੇ ਸਭ ਤੋਂ ਤਰਸਯੋਗ ਹਾਲਾਤ ਹੋ ਗਈ ਰਵੀ ਦੀ ਮਾਂ ਦੀ, ਕਿਉਂਕਿ ਰਵੀ ਦੀ ਘਰਵਾਲੀ ਸੱਸ ਨੂੰ ਕੁਝ ਨਹੀਂ ਸਮਝਦੀ ਸੀ। ਉਹ ਸਕੂਲ ਤੋਂ ਘਰ ਤੇ ਘਰ ਤੋਂ ਸਕੂਲ ਤੇ ਬਾਕੀ ਟਾਈਮ ਵੀ ਘਰ ਤੋਂ ਬਾਹਰ ਰਹਿੰਦੀ ਸੀ। ਇਸ ਦੌਰਾਨ ਰਵੀ ਦੀ ਮਾਂ ਨੂੰ ਅਧਰੰਗ ਦਾ ਦੌਰਾ ਪੈ ਗਿਆ, ਜਿਸ ਕਰਕੇ ਉਹ ਮੰਜੇ ਨਾਲ ਲੱਗ ਗਈ। ਪਰ ਉਸ ਦੀ ਉਹਦੀ ਦੇਖਭਾਲ ਕਰਨ ਦੀ ਬਜਾਏ ਉਸ ਨੇ ਇੱਕ ਕੰਮ ਵਾਲੀ ਰੱਖ ਦਿੱਤੀ, ਜੋ ਕਿ ਸਭ ਨੂੰ ਪਤਾ ਕਿ ਪਰਿਵਾਰ ਵਾਂਗੂ ਨਹੀਂ ਸੰਭਾਲਦੀਆਂ। ਰਵੀ ਦੀ ਮਾਂ ਮਜਬੂਰ ਹੋ ਕੇ ਇੱਕ ਕਮਰੇ ਜੋਗੀ ਰਹਿ ਗਈ। ਉਸ ਦੀ ਹਾਲਤ ਨਹੀਂ ਅੱਖੀਂ ਦੇਖੀ ਗੱਲ ਹੈ। ਇੱਥੇ ਆ ਕੇ ਬਸ ਰਵੀ ਵੀ ਬੇਵੱਸ ਹੋ ਗਿਆ। ਆਪਣੀ ਘਰਵਾਲੀ ਹੱਥੋਂ ਸਾਰੀ ਤਨਖਾਹ ਵੀ ਉਹ ਹੀ ਰੱਖਦੀ ਤੇ ਨਾ ਮਾਂ ਨੂੰ ਆਪ ਦੇਖਦੀ, ਨਾ ਘਰ ਵਾਲੇ ਨੂੰ ਦੇਖਣ ਦਿੰਦੀ, ਤੇ ਮਾਂ ਤੜਫ ਕੇ ਤੇ ਤਰਸ ਤਰਸ ਕੇ ਮਰ ਗਈ। ਉਸ ਤੋਂ ਬਾਅਦ ਤਾਂ ਜਿਵੇਂ ਹੁਣ ਰਵੀ ਘਰਵਾਲੀ ਦੇ ਹੱਥ ਦੀ ਕਠਪੁਤਲੀ ਬਣ ਕੇ ਰਹਿ ਗਿਆ। ਉਹ ਨਾ ਤਾਂ ਚੱਜ ਨਾਲ ਘਰ ਦਾ ਕੰਮ ਕਰਦੀ ਤੇ ਨਾ ਹੀ ਰੋਟੀ ਪਾਣੀ ਬਣਾਉਂਦੀ, ਬਾਹਰ ਤੋਂ ਮੰਗਵਾ ਕੇ ਖਾਂਦੀ। ਉਹਨਾਂ ਦਾ ਇੱਕ ਬੇਟਾ ਸੀ, ਜਿਸ ਨੂੰ ਉਸਨੇ ਓਨੇ ਹੀ ਸੰਸਕਾਰ ਦਿੱਤੇ ਸੀ ਜਿੰਨੇ ਕਿ ਉਹਦੇ ਲਈ ਜ਼ਰੂਰੀ ਸੀ। ਨਾਨਕਿਆਂ ਨਾਲ ਮੇਲ-ਜੋਲ ਰੱਖਣਾ ਤੇ ਦਾਦਕਿਆਂ ਚੋਂ ਕਿਸੇ ਨੂੰ ਨਹੀਂ ਬੁਲਾਉਣਾ।
ਰਵੀ ਨੂੰ ਆਪਣੇ ਭੈਣ ਭਰਾਵਾਂ ਨੂੰ ਮਿਲਣ ਲਈ ਵੀ ਘਰਵਾਲੀ ਦੀ ਪਰਮਿਸ਼ਨ ਲੈਣੀ ਪੈਂਦੀ ਸੀ। ਇੱਥੇ ਹੀ ਬਸ ਨਹੀਂ, ਉਸ ਨੇ ਰਵੀ ਦੀ ਭੈਣ ਨੂੰ ਵੀ ਬੋਲਣ ਵਰਤਣ ਤੋਂ ਮਨ੍ਹਾ ਕਰਤਾ ਸੀ। ਸਗੋਂ ਜਦ ਭੈਣ ਭਰਾ ਭੈਣ ਨੂੰ ਮਿਲਣ ਜਾਣ ਦੀ ਜਿੱਦ ਕਰਦਾ ਤਾਂ ਉਹ ਉਸ ਨੂੰ ਸੁਸਾਈਡ ਕਰਨ ਦੀਆਂ ਧਮਕੀਆਂ ਦਿੰਦੀ ਤੇ ਨਾਲ ਹੀ ਆਪਣੀ ਭੈਣ ਨੂੰ ਵੀ ਆਪਣੀ ਜਠਾਣੀ ਨਾਲ ਲੜਨ ਲਈ ਭਟਕਾ ਦਿੰਦੀ ਤੇ ਉਸ ਦੇ ਸੱਸ ਸਹੁਰੇ ਦਾ ਵੀ ਵਤੀਰਾ ਵਿਗੜਿਆ ਰਹਿੰਦਾ। ਕਹਿਣ ਦਾ ਭਾਵ ਕਿ ਉਸ ਦੇ ਕਲੇਸ਼ ਨਾਲ ਦੋਨਾਂ ਭੈਣ ਭਰਾਵਾਂ ਦੀ ਜ਼ਿੰਦਗੀ ਖਰਾਬ ਹੋ ਚੁੱਕੀ ਸੀ ਤੇ ਇਸ ਸਭ 'ਚ ਰਵੀ ਬਹੁਤ ਬੇਵੱਸ ਸੀ, ਕਿਉਂਕਿ ਨਾ ਤਾਂ ਉਹ ਛੱਡ ਸਕਦਾ ਸੀ ਤੇ ਨਾ ਹੀ ਰਹਿ ਪਾ ਰਿਹਾ ਸੀ, ਬਸ ਜ਼ਿੰਦਗੀ ਕੱਟ ਰਿਹਾ ਸੀ। ਇਹ ਸੀ ਜੀ ਆਪਣੀ ਅੱਜ ਦੀ ਛੋਟੀ ਜਿਹੀ ਕਹਾਣੀ। ਜੇਕਰ ਕਹਾਣੀ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।